ਉਹ ਵੀ ਉੱਥੇ ਹੀ ਪੈਂਦਾ ਹੈ ਤੇ ਉੱਥੇ ਵੱਧ ਪਾਣੀ ਹੈ। ਉਹ ਹੀ ਪਾਣੀ ਆ। ਅਲੀ ਬਈ ਇਹਦਾ ਅਧਿਆਪਨ ਹੈ। ਅ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਕਲਾ ਨਾਲ ਦੀ ਜਿਹੜਾ ਸੱਕੀ ਸਾਡੇ ਦੇ ਕਿਰਨ ਨਾਲ ਆ ਉਦੀ ਮਾਰ ਇੰਨੀ ਜ਼ਿਆਦਾ ਇਸ ਵੇਲੇ ਮਤਲਬ ਹੜਿਆ ਹੋਇਆ ਪੂਰੀ ਤਰ੍ਹਾਂ ਪਾਣੀ ਔਰ ਉਹ ਮਤਲਬ ਸਾਡਾ ਜਿਹੜਾ ਪੋਲ ਹੈ ਨਾ ਜਿਹੜਾ ਕਲਾਨੌਰ ਤੋਂ ਡੇਰਬਾ ਬਣਾਣੂ ਨੂੰ ਪੋਲ ਉਹਨੂੰ ਟੱਚ ਕਰ ਚੁੱਕਾ ਹੈ ਔਰ ਇੰਨੀ ਵਹਾਅ ਇੰਨਾ ਜ਼ਿਆਦਾ ਤੇਜ਼ ਆ ਕਿ ਕਲਾਨੌਰ ਦੀ ਅੰਦਰੂਨੀ ਅੰਦਰ ਵਾਲੇ ਪਾਸੇ ਨੂੰ ਵੀ ਉਦੀ ਪੂਰੀ ਮਾਰ ਪਈ ਹੋਈ ਆ ਇੱਥੋਂ ਤੱਕ ਕਿ ਸਾਡੀਆਂ ਸਾਰੀਆਂ ਜਿੰਨੇ ਆਲੇ-ਦਾਲੇ ਜਿੰਨੀਆਂ ਫਸਲਾਂ ਨੇ ਪੌਦ ਕਿ ਤਰ੍ਹਾਂ ਸਾਰੀਆਂ ਪ੍ਰਭਾਵਿਤ ਹੋਈਆਂ ਨੇ ਪਾਣੀ ਵਿੱਚ ਡੁੱਬੀਆਂ ਪਈਆਂ ਨੇ ਔਰ ਚਲੋ ਸਾਡੇ ਪ੍ਰੈਸ ਕਲਾਨੌਰ ਦੇ ਕਲੱਬ ਸਾਡੇ ਮੈਂਬਰਸ ਨੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਈ ਨੂੰ ਉਤੇਜਿਤ ਤੌਰ ਤੇ ਅੱਜ ਖਬਰ ਕੀਤਾ ਔਰ ਜਿਦਾ ਤੁਸੀਂ ਦੇਖ ਰਹੇ ਹੋ ਕਿ ਸਾਡਾ ਇਹ ਜਿਹੜਾ ਇਹ ਜਿਹੜਾ ਪੁਰਾਣਾ ਡੇਰਾ ਰੋਡ ਹੈ ਇਹ ਕਾਫੀ ਸਮੇਂ ਤੋਂ ਮਤਲਬ ਸਮੇਂ ਦੇ ਨਾਲ ਨਾਲ ਇਹਨੂੰ ਉੱਚਾ ਵੀ ਹੁੰਦ ਰਿਹਾ ਪਰ ਉਹਦੇ ਬਾਵਜੂਦ ਆ ਪਾਣੀ ਦੀ ਮਾਰ ਦੇਖੋ ਕਿੱਥੋਂ ਤੱਕ ਆਈ ਹੋਈ ਆ ਔਰ ਇਹਦਾ ਮੇਜਰ ਕਾਰਨ ਇੱਕੋ ਹੀ ਹੈ ਕਿ ਜਿਹੜਾ ਸੱਕੀ ਨਾਲੇ ਦੀ ਜਿਹੜੀ ਸਮੇਂ-ਸਮੇਂ ਨਾਲ ਜਿਹੜੀ ਮਤਲਬ ਉਹਦੀ ਡਵੈਲਪਮੈਂਟ ਜਾਂ ਉਹਦੀ ਸਫਾਈ ਹੋਣੀ ਸੀ ਉਹ ਨਹੀਂ ਹੋਈ ਅਦਰਵਾਈਜ਼ ਜੇ ਕਰੋ ਜੀ ਸਫਾਈ ਹੁੰਦੀ ਹੈ ਪ੍ਰੋਪਰ ਉਹਨੂੰ ਉਹਨੂੰ ਬਾਊਚਟ ਜਾ ਉਹਦੇ ਵਧੀਆ ਬੰਨ ਉਹਦੇ ਤੇ ਬਣਾਏ ਜਾਂ ਤਾਂ ਮੈਨੂੰ ਲੱਗਦਾ ਕਿ ਇਹ ਵੀ ਜਿਹੜੀ ਆ ਜਿਹੜਾ ਜੋ ਪ੍ਰੋਬਲਮ ਕ੍ਰੀਏਟ ਹੋ ਰਹੀਆਂ ਇਹ ਆਉਣ ਵਾਲੇ ਸਮੇਂ ਵਿੱਚ ਵੀ ਇਹਨੂੰ ਰੋਕ ਲਈ ਜਾ ਸਕਦੀ ਹੈ ਬਟ ਗੱਲ ਇਹਦਾ ਵੀ ਇਹ ਸਮਾਂ ਲੰਘ ਜਾਂਦਾ ਵਾ ਸਰਕਾਰਾਂ ਹੁੰਦੀਆਂ ਨੇ ਜਾਂਦੀਆਂ ਨੇ ਬਟ ਇਹਦੇ ਹਾਲ ਕੋਈ ਵੀ ਖਾਸ ਕਰਕੇ ਕੋਈ ਧਿਆਨ ਨਹੀਂ ਦੇਣ ਨੂੰ ਤਿਆਰ ਜਦੋਂ ਕਿ ਕਲਾਨੌਰ ਦੀ ਮੈਨੂੰ ਲੱਗਦਾ ਹੈ ਕਿ ਪੰਚਾਇਤ ਦੀ ਆਪਣੀ ਵੀ ਜਿਹੜੀ ਹੈ ਨਾ ਲਗਭਗ 4 ਤੋਂ 5 ਕਰੋੜ ਦੀ ਆਮਦਨ ਹੈ ਔਰ ਤੁਸੀਂ ਦੇਖ ਰਹੇ ਹੋਗੇ ਸ਼ਰ ਗੁਰਦਾਸਪੁਰ ਰੋਡ ਤੋਂ ਮੇਰੇ ਸਾਨੂੰ ਤੁਸੀਂ ਨੋਟ ਕੀਤਾ ਹੋਵੇਗਾ ਕਿ ਗੁਰਦਾਸਪੁਰ ਰੋਡ ਪੂਰਾ ਬਲੌਕ ਹੋਇਆ ਪਿਆ ਪਾਣੀ ਬਿਲਕੁਲ ਓਵਰਫਲੋ ਕਰ ਗਿਆ ਜਿਹਦੇ ਤੋਂ ਗੁਰਦਾਸਪੁਰ ਰੋਡ ਤੱਕ ਰੋਡ ਤੱਕ ਰੋਡ ਇਵਨ ਛੱਪੜਾਂ ਦਾ ਪਾਣੀ ਓਵਰਫਲੋ ਕਰ ਚੁੱਕਾ ਜੀ ਔਰ ਮੈਂ ਅੱਜ ਗਿਆ ਸੀ ਦੁਪਹਿਰ ਟਾਈਮ ਐਥੇ ਕੂੜਾ ਡੰਪ ਦਾ ਤੁਸੀਂ ਹਾਲ ਜਾ ਕੇ ਦੇਖਿਓ ਸਾਰੀਆਂ ਕੰਧਾਂ ਕਲਾਪਸ ਕਰ ਚੁੱਕੀਆਂ ਨੇ ਔਰ ਉਹੀ ਕੂੜੇ ਡੰਪ ਦੇ ਵਿੱਚ ਇਸ ਵੇਲੇ ਮੰਨ ਲਓ ਜਦੋਂ ਪਾਣੀ ਦਾ ਜੂਨੀਅਰ ਆਉਣਾ ਥਲੇ ਤਾਂ ਉਸ ਬਿਮਾਰੀ ਫੈਲਣੀ ਆ ਇੰਨਾ ਬੁਰਾ ਹਾਲ ਆ ਔਰ ਇਹ ਸਾਰੇ ਸਾਡੇ ਕਾਲਾਨੌਰ ਵਾਸੀਆਂ ਲਈ ਮਤਲਬ ਤਰਾਸਦੀ ਕਿੰਨਾ ਆਪਾਂ ਸਮਝ ਲਿਆ ਵੀ ਕਿਹੜੇ ਆਪਾਂ ਤੁਸੀਂ ਸੋਚ ਰਹੇ ਕਿਹੜੇ ਦੌਰ ਚੋਂ ਗੁਜ਼ਰ ਰਹੇ ਆ ਔਰ ਇਹ ਸਾਰੀ ਨਕਾਮੀ ਦਾ ਕਾਰਨ ਕੀ ਹੈ ਕਿਉਂਕਿ ਸਰਕਾਰਾਂ ਆਉਂਦੀਆਂ ਜ਼ਰੂਰ ਨੇ ਬਟ ਗੱਲ ਹੈ ਕਿ ਧਿਆਨ ਨਹੀਂ ਔਰ ਇਸ ਵੇਲੇ ਸਾਰਿਆਂ ਦੀ ਅੱਖਾਂ ਖੁੱਲੀਆਂ ਹੋਈਆਂ ਵੀ ਹੁਣ ਹੁਣ ਸਦੋ ਪਾਣੀ ਸਰ ਹੁਣ ਚੜਿਆ ਆ ਤਾਂ ਸਾਰਿਆਂ ਨੇ ਹੁਣ ਸਾਰੇ ਹੱਥਾਂ ਪੈਰਾਂ ਦੀ ਪਈ ਹੋਈ ਹੈ ਅਜੇ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕਿਤੇ ਮਤਲਬ ਆਇਆ ਪੁੱਛਵਾਤੇ ਮੈਨੂੰ ਤਾਂ ਨਹੀਂ ਲੱਗਦਾ ਕਿ ਕਾਲਾਨੌਰ ਸ਼ਹਿਰ ਦੇ ਵਿੱਚ ਹੁਣ ਆਲਮੋਸਟ ਚਲੋ 노 ਡਾਊਟ ਸੈਂਟਰ ਆਪਣੀ ਏਜੰਸੀ ਆਰਮੀ ਆਫ ਜਨਰਲ ਰੈਸਕਿਊ ਆਪਰੇਸ਼ਨ ਚੱਲ ਰਿਹਾ ਕਿਉਂਕਿ ਡੇਰਬਾ ਬਰਾਂਕਰ ਤਾਰਪੋ ਕਾਊਟਡੋਰ ਦੇ ਵਿੱਚ ਕਾਫੀ ਵੱਡਾ ਇੱਕ ਗੈਪ ਪੈ ਗਿਆ ਸੀ ਔਰ ਓਵਰਫਲੋ ਪਾਣੀ ਨੇ ਜਜਾ ਜ਼ਿਆਦਾ ਮਾਰ ਉਹਨੇ ਮਾਰੀ ਹੈ ਸਾਡੇ ਜਿਹੜੇ ਇਧਰ ਵਾਲੇ ਅੰਦਰੂਨੀ ਪਿੰਡ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਢਾਹ ਲਾਈ ਹੋਈ ਆ ਤੇ ਬਟ ਉਹਦੇ ਤੋਂ ਹੁਣ ਜਦੋਂ ਆ ਜਿਹੜੇ ਸਾਡੇ ਮਧਪੁਰ ਜਿਹੜੇ ਫਲੱਡ ਦੇ ਜਿਹੜੇ ਆ ਜਿਹੜੇ ਫਲੱਡ ਗੇਟ ਟੁੱਟਣ ਤੋਂ ਬਾਅਦ ਉਹ ਹੁਣ ਪਾਣੀ ਦਾ ਪੱਦਰ ਬਹੁਤ ਜ਼ਿਆਦਾ ਵੱਜ ਚੁੱਕਾ ਵਾ ਸਾਡੇ ਪਿੱਛੇ ਜ਼ਮੀਨ ਆ ਉਹਦੇ ਆਲਮੋਸਟ ਅਜਾ ਸਾਡੀ ਮਤਲਬ 2 ਫੁੱਟ ਬਸ ਪਾਣੀ ਰਹਿ ਗਿਆ ਘਰਾਂ ਚ ਐਂਟਰ ਕਰਨ ਲਈ ਪਿੱਛੇ ਸਾਰਾ ਪਹਾੜਿਆ ਹੋਇਆ ਜੀ ਕੋਈ ਜ਼ਰਾ ਪਾਣੀ ਨਹੀਂ ਆਉਂਦਾ